करी रही कर پروگرام چل رہے ہیں جی جنا پردھان جیسے درشن سے ملک میں چل رہا ਉਹ ਪਿਛਲੇ ਦਿਨੀ 나ਜੀਸਰ ਤੋਂ ਨਗਰ ਮੈਂਬਰ ਪਾਰਲੀਮੈਂਟ ਦਾ ਕੈਂਡੀਡੇਟ ਖਦੂਰ ਸਾਹਿਬ ਤੋਂ ਜਿਹੜੀ ਸਾਡੀ ਕੌਂਸਲੈਂਸੀ ਦੀ ਖੁਦੂਰ ਚਰਚ ਆਉਂਦੀ ਹੈ ਇਹਨੇ ਇੱਕ ਭਾਸ਼ਣ ਦਿੱਤਾ ਔਰ ਭਾਸ਼ਣ 'ਚ ਉਹਨੇ ਜਾਤ ਬਰਾਦਰੀ ਬਾਰੇ ਬਹੁਤ ਅਪਸੇਬਲ ਬੋਲੇ ਉਹਨੇ ਕਿਹਾ ਕਿ ਜਿਹੜੇ ਤਰਖਾੜ ਆ ਬੁੱਲੀ ਘਾੜੇ ਆ ਜਿਹੜੇ ਸਨਵਾਰੇ ਆ ਇਹਨਾਂ ਨੂੰ ਪੂਰਾ ਤਵਾ ਕੇ ਰੱਖੂਗਾ ਮੈਂ ਤੇ ਘੋੜ ਜਾਤਾ ਸੋਹ ਸੋਹ ਨੇ ਹੋਰ ਵੀ ਬਹੁਤ ਸਾਰੇ ਮਾਰੇ ਸ਼ਬਦ ਬੋਲੇ ਜਿਹੜੇ ਸ਼ਬਦ ਆ ਆਏ ਜਿਹੜੀ ਇਹ ਬਰਾਦਰੀ ਆ ਜਿਹੜੀ ਰਾਗੜੀਆਂ ਬਰਾਦਰੀ ਆ ਔਰ ਜਿਹੜਾ ਹੋਰ ਬਰਾਦਰੀ ਸਨਵਾਰਾ ਬਰਾਦਰੀ ਆ ਉਹਦੀ ਪਾਪੂਲੇਸ਼ਨ ਕੋਈ ਬਹੁਤ ਜ਼ਿਆਦਾ ਸਾਡੇ ਸਾਰੇ ਲੋਕਾਂ ਦੇ ਮਨ ਨੂੰ ਬਹੁਤ ਥੇਸ ਲੱਗੀ ਆ ਅੱਜ ਜੇ ਅਸੀਂ ਉਸ ਉਤਲਾ ਫੂਕ ਸਮਾਗਮ ਰਾਹੀਂ ਇਹ ਐਡਮਿਨਿਸਟ੍ਰੇਸ਼ਨ ਦੱਸਣਾ ਚਾਹੁੰਦੇ ਕਿ ਉਸ ਬੰਦੇ ਦੇ ਖਿਲਾਫ ਬਲਦੀ ਕਾਰਵਾਈ ਕੀਤੀ ਜਾਵੇ ਇਹ ਤੇ ਪਰਚਾ ਦਿੱਤਾ ਜਾਵੇ ਕਿਉਂਕਿ ਉਹਨੇ ਭਾਵਨਾਵਾਂ ਨਾਲ ਲੋਕਾਂ ਨੂੰ ਥੇਸ ਪਹਾਈ ਆ ਔਰ ਅਸੀਂ ਇੱਕ ਵਾਵਾ ਕਰਦੇ ਹਾਂ ਕਿ ਕਪੂਰਥਾ ਰੋਲ ਕੇ ਚ ਜਦੋਂ ਬਕਸੇ ਖੁੱਲਣਗੇ ਨਾ ਲੋਕਾਂ ਦੇ ਨੰਬਰ ਪਾਰਲਮੈਂਟ ਦੇ ਰਿਜ਼ਲਟ ਆਣਗੇ ਓ ਬੋਗੜਾ ਰਹੀ ਕੋਤ ਬੜਿਆ ਸੀ ਜਿੱਦਣ ਕਪੂਰਤਲੇ ਆਇਆ ਇਹਨੂੰ ਕਾਲੇ ਛੰਡੇ ਦੇ ਕੇ ਭਜਾਵਾ ਦੇ ਵੀ ਔਰ ਇਹਨੂੰ ਬਿਲਕੁਲ ਬੁਰੀ ਤਰੀਕੇ ਨਾਲ ਖਦੂਰ ਸਾਹਿਬ ਤੋਂ ਹਰਾ ਕੇ ਦੇ ਘਰੇ ਭਜਾਵਾਂਗੇ ਉਹੀ ਅੱਜ ਤੁਹਾਡਾ ਨਿਸ਼ਾਨ ਔਰ ਅਸੀਂ ਇਹੀ ਮਾਰੋ ਮਾਦੀ ਕਰ ਰਹੇ ਹਾਂ ਲਾਹਫੀਸਨ ਭੁਲੇ ਮੁਰਦਾ ਵਾਹ ਜੀਵਾਹ ਮੁਰਦਾ ਵਾਹ ਲਾਹਫੀਸਨ ਭੁਲੇ ਮੁਰਦਾ ਵਾਹ ਜੀਵਾਹ ਮੁਰਦਾ ਵਾਹ ਕਮਲਦੀ ਭੁਲੇ ਮੁਰਦਾ ਵਾਹ ਜੀਵਾਹ ਮੁਰਦਾ ਵਾਹ ਪਖੰਡੀ ਭੁਲੇ ਮੁਰਦਾ ਵਾਹ ਜੀਵਾਹ ਮੁਰਦਾ ਵਾਹ ਪੋਲਿਟਿਕਲ ਕਿਉਂਕਿ ਪ੍ਰੈਕਟੀਕਲ ਲੀਡਰ ਹੋਏ ਤੇ ਕਿ ਮੰਤਰੀ ਹੋਏ ਐਦਾ ਵੀ ਲੈਂਗਵੇਜ ਵਰਤ ਰਿਆ ਤੁਸੀਂ ਇੱਜੀ ਕਹਣਾ ਗੋਮ ਬਈ ਗੱਲ ਇਹ ਹੋਇਆ ਕਿ ਲੀਡਰ ਲੀਡਰ ਦਾ ਫਾਇਦਾ ਹੀ ਨਹੀਂ ਉਹ ਤਾਂ ਇਹਨਾਂ ਇੱਕ ਟੁੱਕਾ ਜਿਹਨੂੰ ਕਹਿੰਦੇ ਸੂਤ ਲੱਗਿਆ 2022 ਦੇ ਵਿੱਚ ਨਾ ਸੂਤ ਲੱਗਿਆ ਸੀਗਾ ਉਹਨੂੰ ਲੋਕੀ ਸਮਝ ਗਏ ਪੰਜਾਬ ਦੇ ਲੋਕੋ ਸਮਝ ਤੱਕੇ ਕਿ ਠੰਗੇ ਗਏ ਆ ਔਰ ਹੁਣ ਉਸ ਠਗੀ ਦਾ ਜਵਾਬ ਲੋਕਤਵਾਦੀ ਨਕਸ਼ੇ ਹੋਣੇ ਆ ਇਹਨਾਂ ਦੀ ਪੋਰੇ ਤੋਂ ਇੱਕ ਸੀਟ ਵੀ ਨਹੀਂ ਬਣੀ ਔਰ ਕਬੂਰ ਸਾਹਿਬ ਦੀ ਸੀਟ ਦਾ ਤਾਂ ਨਵਾਂ ਨਾ ਬਣੇ ਉਹ ਵੀ ਜਮਾਨਤ ਕਰਤੇ ਹੀ ਗਏ। ਮੈਂ ਕੱਲ ਤੇ ਵੀ ਰਿਪੋਰਟ ਕਰ ਰਿਹਾ ਕਾਂਗਰਸ ਪਾਰਟੀ ਤੇ ਵੀ ਜੋ ਵੀ ਹੋ ਰਿਹਾ ਹੈ। ਕਾਂਗਰਸਾ ਕਰੀਏ ਕਿ ਕੀ ਕਪੂਰਥੇ ਦੇ ਕਾਂਗਰਸ ਆਏ ਨਹੀਂ ਕਪੂਰਥੇ ਦੇ ਇੱਕ ਪਰਿਵਾਰ ਦੀ ਬਾਤ ਹੈ। ਕਪੂਰਥੇ ਦੇ ਕਾਂਗਰਸ ਪਾਰਟੀ ਨੇ ਮੈਨੂੰ ਲਿਆਗਾ ਸੁਲਤਾਨਪੁਰ ਲੋਧੀ ਵਿੱਚ ਜਦੋਂ ਬਿਦਵੀ ਹੋਈ ਸੀ ਸੋਹਰੇ ਚਾਰੇ ਦੇ ਤੜਕਸਾਰ ਜਿਹੜੇ ਪੁਲਿਸ ਵਾਲੇ ਆਪਣੇ ਬੂਟ ਲਾਏ ਬਿਨਾ ਬੰਦੂਕਾਂ ਹੱਥ 'ਚ ਵੜ ਕੇ ਅੰਦਰ ਚਲੇ ਗਏ ਸੀ ਜਿੱਥੇ ਇੱਕ ਮਲਾਦਰ ਵੀ ਸ਼ਹੀਦ ਹੋ ਗਿਆ ਸੀ। ਉਦੋਂ ਦੀ ਸਾਡੇ ਹਲਕੇ ਤੋਂ ਬਾ ਸੁਲਤਾਨਪੁਰ ਹੁੰਦੇ ਸੀ ਕੋਈ ਲੀਡਰ ਸੀ ਬੋਲੇ ਪਰ ਬੱਤ ਪਹੁੰਚਦੀ ਸਰਮੌਰ ਜਥੇਦਲ ਦੀ ਸ਼੍ਰੋਮਣੀ ਕਾਲੀ ਦਲ ਅਸੀਂ ਬੋਲੇ ਸੀ ਅਸੀਂ ਪਰਣਾ ਹੀ ਦਿੱਤਾ ਸੀ ਅਸੀਂ ਜਾ ਕੇ ਸੁਲਤਾਨਪੁਰ ਲੋਧੀ ਵੀ ਬੋਤਾ ਸੀ ਔਰ ਹੁਣ ਵੀ ਸਾਡੀ ਜਥੇਦਲ ਦੀ ਉੱਤੇ ਬੋਲਦੇ ਆ ਇਹ ਜਿਹੜਾ ਪਰਿਵਾਰਵਾਦ ਕਪੂਰਦੇਵ ਵਿੱਚ ਚੱਲ ਰਿਹਾ ਹੈ ਬੋਛੇ ਪੀਨ ਜਿਹੜੋ ਪਤ ਕੇ ਸੁਟਦੇ ਨੇ ਬਸ ਇੱਕ ਤਾਲ ਦੀ ਲੋੜ ਹੈ ਉਹਨਾਂ ਤੱਕ ਕਪੂਰ ਦੇ ਦੇ ਲੱਕੀ ਡੀਗਦੇ ਤੋ ਇਹ ਲੱਛਣ ਤੋ ਆਉਂਦੇ ਉਹ ਲੋਕੀ ਜਿਹੜੇ ਸਰਦਾ ਦੇ ਲੱਛਣ ਉਹਨੇ ਬਸ ਥੋੜਾ ਥੋੜਾ ਲੱਛਣ ਆਇਆ ਤੇ ਬੋਟਲ ਦੱਬੀਏ ਜਿਹੜੀ ਕਪੂਰ ਤੋਂ ਇੱਕੋ ਪਰਿਵਾਰ ਦਾ ਰਾਜ ਚੱਲ ਰਿਹਾ ਨੇ ਕਿਸੇ ਪਾਰਟੀ ਦਾ ਰਾਜ ਵੀ ਚੱਲ ਰਿਹਾ ਪਰਿਵਾਰ ਦਾ ਰਾਜ ਚੱਲ ਰਿਹਾ ਉਸ ਪਰਿਵਾਰ ਦਾ ਰਾਜ ਨੂੰ ਖਤਮ ਕਰੋਗੇ ਤੁਸੀਂ ਇਹ ਦੇਖੋ ਅੱਜ ਜਾਤ ਬਰਾਦਰੀ ਵਾਲੇ ਇੱਕ ਬੰਦਾ ਬੋਲਿਆ ਹੋਵੇ ਅਸੀਂ ਬੋਲ ਰਹੇ ਹਾਂ ਅਸੀਂ ਪਾਵਰ ਚ ਨਹੀਂ ਬੋਟੇ اسی لیکشن لڑی ہے اسی بول رہے ہیں آپ موجودہ ایم ایل اے موجودہ وداق ایک شبد نہیں مل جائے اور میں یہ بھی بہت کڑے پورے شبدیا کرتا